ਕਿਸਾਨਾਂ ਵੱਲੋਂ ਆਪਣੀਆਂ ਮੰਗਾਂ ਮਨਵਾਉਣ ਦੇ ਲਈ ਲਗਾਤਾਰ ਹੀ ਸੰਘਰਸ਼ ਵਿੱਢਿਆ ਹੋਇਆ ਹੈ, ਜਿਸ ਦੇ ਦੌਰਾਨ ਲਗਾਤਾਰ ਹੀ ਕੇਂਦਰ ਸਰਕਾਰ ਖਿਲਾਫ ਦੋਸ਼ ਲਗਾ ਕੇ ਮੰਨੀਆਂ ਹੋਈਆਂ ਮੰਗਾਂ ਲਾਗੂ ਨਾ ਕਰਨ ਤੇ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਹਨ। ਦੂਜੇ ਪਾਸੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਵੱਲੋਂ ਮੰਗੀਆਂ ਹੋਈਆਂ ਮੰਗਾਂ ਨਾ ਲਾਗੂ ਕਰਨ ਤੇ ਪਿਛਲੇ 35 ਕੁ ਦਿਨਾਂ ਤੋਂ ਮਰਨ ਵਰਤ ਤੇ ਸ਼ੰਭੂ
ਕਹਿਣਾ ਉੱਦਾਂ ਹੀ ਕਰਨਾ ਨਾ, ਇਹ ਤਾਂ ਪਿੱਛੋਂ ਆਇਆ ਹੁਣ। ਮੈਂ
ਬਾਈ ਜੀ, ਅਸੀਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕੀਤੀ ਸੀ ਵੀ ਫੈਕਟਰੀ ਬੰਦ ਰੱਖਿਓ।
ਬਾਰਡਰ ਤੇ ਬੈਠੇ ਹੋਏ ਹਨ, ਜਿਨ੍ਹਾਂ ਦੀ ਤਬੀਅਤ ਲਗਾਤਾਰ ਹੀ ਵਿਗੜਦੀ ਜਾ ਰਹੀ ਹੈ।
ਬਾਈ ਜੀ, 70-80 ਬੰਦਾ, ਬਾਈ 70-80 ਬੰਦੇ ਤੁਹਾਡੇ ਕੰਮ ਕਰ ਰਹੇ ਨੇ ਅੰਦਰ।
ਕੇਂਦਰ ਸਰਕਾਰ ਵੱਲੋਂ ਕੋਈ ਹੁੰਗਾਰਾ ਨਾ ਮਿਲਣ ਤੇ ਅੱਜ ਪੰਜਾਬ ਬੰਦ ਦਾ
ਬਈ ਹੁਣ ਅੱਧੇ
ਆ ਜਾਓ ਯਾਰ, ਇੱਕ
ਸੱਦਾ ਦਿੱਤਾ ਗਿਆ,
ਘੰਟਾ ਲਾ ਕੇ ਤੁਸੀਂ ਨਿਕਲ ਕੇ ਆ ਰਹੇ ਹੋ।
ਬੰਦਾ ਆ ਜਾਓ, ਇੱਕ ਭਾਜੀ ਆ
ਪੰਜਾਬ ਦੇ ਜ਼ਿਲ੍ਹਾ
ਮੈਂ ਕਹਿੰਦਾ
ਜਾਓ।
ਫਰੀਦਕੋਟ ਦੇ ਵਿੱਚ ਵੀ ਸੰਪੂਰਨ ਤੌਰ ਤੇ ਬੰਦ ਰਿਹਾ, ਜਿਸ ਦੇ ਦੌਰਾਨ ਹਰ ਇੱਕ ਨੇ ਕਿਸਾਨਾਂ ਨੂੰ ਪੂਰਾ ਸਮਰਥਨ ਦਿੱਤਾ ਗਿਆ ਤੇ ਕਿਸਾਨਾਂ ਆਗੂਆਂ ਨੇ
ਹਾਂ, ਉੱਪਰ ਖੜ ਕੇ ਵੀਡੀਓ ਬਣਾਈ ਵੀਰੇ। ਆ ਤੀਜੇ ਨੰਬਰ ਤੇ ਬਣਾਈ ਆ ਖੜ ਕੇ। ਹੋਇਆ ਚੱਲਦਾ ਹੁਣ ਵੀ ਹੋਵੇ ਸ਼ਾਇਦ।
ਨਹੀਂ, ਉਹ ਸਾਹਮਣੇ ਚੱਲ ਰਿਹਾ, ਹੁਣ ਵੀ ਚੱਲ ਰਿਹਾ।
ਜ਼ਿਲ੍ਹੇ ਭਰ ਦੇ ਵਿੱਚ ਇਕੱਤਰ ਹੋ ਕੇ ਕੇਂਦਰ ਸਰਕਾਰ ਦੇ ਖਿਲਾਫ ਜਗ੍ਹਾ ਜਗ੍ਹਾ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਸ਼ੰਭੂ ਬਾਰਡਰ ਤੇ ਪਹੁੰਚਣ ਦੀ ਅਪੀਲ ਵੀ ਕੀਤੀ ਗਈ।
ਤੁਸੀਂ ਆ ਜਾਓ, ਤੁਸੀਂ ਕਰ ਲਓ ਤਸੱਲੀ। ਇੱਕ ਅੱਧਾ ਜਾਓ ਯਾਰ, ਹੈਲੋ ਵੀਰੇ, ਇੱਕ ਅੱਧਾ ਜਾਓ, ਇੱਕ ਅੱਧਾ ਜਾਓ।
ਓਏ ਕਲੋਨੀ ਵਾਲੇ ਦੋ ਬੰਦੇ ਆ ਜਾਓ।
ਜਾਓ, ਦੋ ਜਾਓ ਯਾਰ, ਜਾਓ ਆਪਣੀ ਤਸੱਲੀ ਲਈ ਜਾਓ। ਜਿੰਨਾਂ ਨੇ ਦੋ ਜਾਣਿਆਂ ਨੇ ਜਾਣਾ ਸਾਰੇ ਨਾ ਜਾਓ।
ਇੱਕ ਦੋ ਜਣਾ ਜ਼ਿਆਦਾ ਨਹੀਂ, ਦੋ ਜਣੇ ਆ।
ਮੈਂ ਬਾਬਾ ਜੀ, ਤੁਸੀਂ ਜਾਓ, ਆਪਾਂ ਬਾਕੀ ਸਾਰੇ ਬਾਹਰ।
ਝੰਡਾ ਰਹਿ ਝੰਡਾ
ਪਤਾ ਗੱਲ ਕੀ ਆ, ਆਪਾਂ ਗੱਲ ਕਿਹਦਾ ਇਤਰਾਜ਼ ਇਹਨਾਂ ਦਾ ਆਪਣੀ ਨੁਕਸਾਨ ਹੋਇਆ ਹੋਵੇ ਤੇ ਆਪਣੇ ਜਿੰਮੇ ਪਾਉਣ।
ਦੋ ਬੰਦੇ ਨਹੀਂ, ਬਾਕੀ ਬੰਦ ਕਰ। ਨਹੀਂ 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 ਨਹੀਂ,
ਜਾਓ ਯਾਰ, ਚੱਲ ਆਵੇ ਅੱਗੇ ਹੋ ਜਾ।
ਕਿਸਾਨ ਯੂਨੀਅਨਾਂ ਵੱਲੋਂ ਤੇ ਜਿਹੜਾ ਗੇਟ ਖੋਲ੍ਹਣ ਦੀ ਕਿਹਾ ਜਾ ਰਿਹਾ ਹੈ।
ਮੋਟਰਸਾਈਕਲ ਬੱਬੂ ਲੈ ਲਿਆ ਮੋਟਰਸਾਈਕਲ।
ਉਹਨੂੰ ਬੇਨਤੀ ਕੀਤੀ ਸੀ ਬੰਦ ਕਰ ਦੋ ਤੁਸੀਂ ਆਪਣੇ ਜਰਮਨਾਈ ਹੋਈ ਜਾ ਕੇ ਆਪਣੇ ਬੰਪਰਾਂ ਪੰਜਾਬ ਬੰਦ ਆ।
ਨਹੀਂ ਜਾਂਦਾ ਹੈ, ਜਲਦੀ ਬੋਲਦਾ ਥੱਲੇ ਕਰੋਗੇ, ਥੱਲੇ ਕਰੋਗੇ ਤੁਸੀਂ।
ਭਈਏ ਕੰਮ ਕਰਦੇ ਨੇ, ਸਾਡੇ ਪੰਜਾਬੀ ਬਾਹਰ ਖੜੇ ਨੇ।
ਆਹੋ,
ਉਹ ਜਦ ਤੂੰ ਗੇਟ ਖੋਲ ਨਹੀਂ, ਅਸੀਂ ਖਾਤੇ ਉੱਪਰ ਟੱਪ ਕੇ ਆ ਜਾਣਾ। ਹਾਂ, ਫੇਰ ਨਾ ਕਹੀਂ ਦੱਸਿਆ ਨਹੀਂ।
ਕਰ ਆ ਕੇ ਬਾਹਰ।
ਗੇਟ ਖੋਲ੍ਹਣ ਨਾਲ ਤਾਂ ਨਹੀਂ ਅਸੀਂ ਤੇਰੀ ਫੈਕਟਰੀ ਚੱਕ ਕੇ ਲੈ ਕੇ ਜਾਣੀ।
ਇਹ ਨਾ ਹੀ ਆਉਂਦੇ ਜੀ, ਫਿਰ ਤਾਂ ਨਾ ਖੋਲੇ ਦੇਣਾ, ਅੰਦਰ ਚੱਲਦੀ ਹੁਣ।
ਚੱਲਦੀ ਅੰਦਰ ਚੱਲਦੀ ਆ।
ਟੱਪੋ ਯਾਰ, ਇੱਕ ਤਾਂ ਉਹਨਾਂ ਖੋਲੋ ਅੰਦਰ, ਉਹ ਕੋਈ ਗੱਲ ਨਹੀਂ, ਫਿਰ ਦੂਜੀ ਤਰ੍ਹਾਂ ਹੀ ਸਹੀ ਕਰੋ।
ਅਸੀਂ ਟਰਾਲੀਆਂ ਲਾ ਕੇ ਟਰਾਲੀਆਂ ਬੰਦ ਕਰ ਦੇਣੀ ਆ।
ਇਹਨਾਂ ਨੂੰ ਖੋਲੋ।
ਖੋਲ ਦੇ ਗੇਟ।
ਟਰਾਲੀ, ਟਰੈਕਟਰ ਟਰਾਲੀ ਲਿਆਓ ਯਾਰ।
ਆ ਬਾਈ ਨੂੰ ਕੋਈ ਟਰਾਲੀਆਂ ਲਿਆ ਯਾਰ, ਪੱਕੀਆਂ ਖੜਾਓ ਟਰਾਲੀਆਂ, ਲਾਓ ਇਹਦੇ ਅੱਗੇ।
ਟਰਾਲੀਆਂ ਲਿਆਓ ਜੀ।
ਕੀ ਕਹਿੰਦਾ ਇਹ ਗੇਟ ਖੋਲਦਾ?
ਨਾ ਨਾ, ਕੰਧ ਨਾ ਟੱਪੋ, ਕੰਧ ਨਾ ਟੱਪੋ।
ਕੰਧ ਨਹੀਂ ਟੱਪਣਾ ਹੈਗਾ ਵੀਰੇ। ਕਾਹਨੂੰ ਕਰਦਾ ਅਸੀਂ ਕੰਧ
ਉਹ ਕੰਧ ਨਹੀਂ ਟੱਪਣਾ ਆਪਾਂ, ਇੱਕ ਮੂਹਰੇ ਹੋ ਜਾਣਾ, ਅੰਦਰ ਨਹੀਂ ਜਾਣਾ, ਅੰਦਰ ਨਹੀਂ ਜਾਣਾ।
ਆ ਰਹਿਣ ਦੇ ਅੰਦਰ ਕੰਧ ਉਹ ਆ ਗਏ ਉਹ ਵੀ।
ਯਾਰ ਆ ਜਾਂਦੇ ਨੂੰ ਦਰਵਾਜ਼ਾ ਤਾਂ ਖੋਲੋ, ਦਰਵਾਜ਼ਾ ਕਿਉਂ ਨਹੀਂ ਖੋਲਦਾ?
ਉਧਰੋਂ ਬੰਦ ਆ ਰਾਹ ਬੰਦ।
ਉਹ ਕੋਈ ਨਹੀਂ,
ਉਹ ਮਗਰ ਕਿਤੇ ਨਹੀਂ ਕੱਢ ਸਕਦੇ ਹੈਗੇ, ਮਗਰ ਕਿਹੜਾ ਚੱਲਦੀ ਉੱਧਰੋਂ? ਗੇਟ ਨਹੀਂ ਹੈਗਾ ਯਾਰ, ਗੇਟ ਤਾਂ ਹੈ ਨਹੀਂ, ਗੇਟ ਤਾਂ ਆਹੀ ਆ।
ਖੋਲ ਦੋ ਮੇਰਾ ਵੀ ਯਾਰ।
ਖਾਲੀ ਸਾਈਡ ਰੂਮ ਆ ਇਹ।
ਧਰਨਾ ਚੱਲ ਰਿਹਾ ਔਰ ਸਾਰਾ ਪੰਜਾਬ ਬੰਦ ਆ, ਹਰੇਕ ਪਾਸੇ ਸਾਨੂੰ ਵਧੀਆ ਰਿਸਪੌਂਸ ਮਿਲਿਆ। ਇਹ ਮੋਂਟੇ ਕਾਰਲੋ ਦੀ ਫੈਕਟਰੀ ਹੈ, ਤੁਸੀਂ ਉੱਪਰ ਦੇਖ ਸਕਦੇ ਹੋ ਇਹਨਾਂ ਦਾ ਆਪਣਾ ਮਾਰਕਾ ਜੋ ਹੈਗਾ ਆ। ਇਹਨਾਂ ਨੇ ਜੋ ਸਾਡੇ ਕੋਲ ਰਿਪੋਰਟ ਆਈ ਹੈ, ਅੰਦਰ 70-80 ਬੰਦੇ ਕੰਮ ਅੰਦਰ ਕਰ ਰਹੇ ਨੇ। ਅਸੀਂ ਬੇਨਤੀ ਕੱਲੀ ਕੱਲੀ ਫੈਕਟਰੀ ਨੂੰ ਜਾ ਕੇ ਬੇਨਤੀ ਕੀਤੀ ਸੀ ਵੀ ਆਪਣੀਆਂ ਜਿੰਨੀਆਂ ਫੈਕਟਰੀਆਂ ਬੰਦ ਰੱਖਿਓ, ਪਰ ਇਹਨਾਂ ਨੇ ਸਾਡੀ ਨਹੀਂ ਸੁਣੀ। ਅਸੀਂ ਇਹਨਾਂ ਨੂੰ ਹੁਣ ਵੀ ਰਿਕੁਐਸਟ ਕਰਨ ਆਏ ਸੀ ਵੀ ਆਪਣਾ ਜਿਹੜੇ ਤੁਹਾਡੇ ਕੋਲ ਮੁਲਾਜ਼ਮ ਕੰਮ ਕਰ ਰਹੇ ਨੇ, ਕਿਰਪਾ ਕਰਕੇ ਸਾਡਾ ਸਾਥ ਦਿਓ ਵੀ ਉਹ ਫੈਕਟਰੀ ਅੱਜ ਦਾ ਦਿਨ ਬੰਦ ਕਰਕੇ ਵੀ ਤੁਸੀਂ ਇਹਨਾਂ ਨੂੰ ਬਾਹਰ ਕੱਢੋ, ਪਰ ਇਹਨਾਂ ਨੇ ਇੱਥੇ ਸਾਡੀ ਬਿਲਕੁਲ ਨਹੀਂ ਸੁਣੀ। ਹੁਣ ਅਸੀਂ ਆਪਣੀ ਜਿਹੜੀ ਵੀ ਸਾਡੀ ਇੱਥੇ ਲੁਧਿਆਣੇ ਜ਼ਿਲ੍ਹੇ ਦੀ ਹਾਈ ਕਮਾਂਡ ਹੈਗੀ ਹੈ, ਇਹਦਾ ਮੀਟਿੰਗ ਕਰਕੇ ਅਸੀਂ ਕਰਦੇ ਹਾਂ ਵੀ ਇਸ ਤੇ ਅਸੀਂ ਕੀ ਐਕਸ਼ਨ ਲੈਣਾ। ਹੋ ਸਕਦਾ ਵੀ ਹੁਣ ਅਸੀਂ ਫੈਕਟਰੀ ਦੇ ਗੇਟ ਅੱਗੇ ਪੱਕੇ ਹੀ ਬੈਠ ਜਾਈਏ। ਜਿਹੜੇ ਇਹਨਾਂ ਨੇ ਸਾਡੇ ਨਾਲ ਆਪਣਾ ਵਿਵਹਾਰ ਕੀਤਾ ਆ, ਅਸੀਂ ਇਹਨਾਂ ਨਾਲ ਗੱਲ ਕਰਨ ਆਏ ਆ, ਪੰਜਾਬੀ ਦੇ ਵਿੱਚ ਕਹਿਣ ਆਏ ਆ ਵੀ ਬਾਈ ਜੀ ਰਿਕੁਐਸਟ ਕੀਤੀ, ਹੱਥ ਜੋੜ ਕੇ ਬੇਨਤੀ ਕੀਤੀ ਹੈ ਬਾਈ ਸਾਰੇ ਅਦਾਰੇ ਪੂਰੇ ਪੰਜਾਬ ਦੇ ਬੰਦ ਨੇ, ਇਹ ਇਕੱਲੇ ਖੋਲੀ ਬੈਠੇ ਨੇ। ਔਰ ਸਾਨੂੰ ਇਹ ਵੀ ਪਤਾ ਲੱਗਿਆ ਵੀ ਇਹਦੇ ਇਸ ਟਾਈਮ ਇਹਦੇ ਅੰਦਰ ਪੰਜਾਬੀ ਮੁੰਡਾ ਕੋਈ ਕੰਮ ਨਹੀਂ ਕਰ ਰਿਹਾ, ਜੋ ਵੀ ਹੈਗਾ ਆ ਦੂਜੀਆਂ ਸਟੇਟਾਂ ਵਾਲੇ ਵੀਰ ਆ ਕੇ ਇੱਥੇ ਕੰਮ ਕਰ ਰਹੇ ਨੇ। ਸਾਨੂੰ ਕਿਸੇ ਨਾਲ ਕੋਈ ਦਿੱਕਤ ਨਹੀਂ ਹੈਗੀ, ਪਰ ਜਦੋਂ ਅਸੀਂ ਇੱਕ ਹੱਥ ਜੋੜ ਕੇ ਬੇਨਤੀ ਕੀਤੀ ਸੀ ਪੂਰੇ ਪੰਜਾਬ ਦੇ ਵਿੱਚ ਵੀ ਸਾਰੇ ਅਦਾਰੇ ਬੰਦ ਰਹਿਣ, ਔਰ ਸਾਨੂੰ ਰਿਸਪੌਂਸ ਵੀ ਵਧੀਆ ਮਿਲਿਆ ਸੀਗਾ, ਸਭ ਨੇ ਕਿਹਾ ਸੀ ਬੰਦ ਰੱਖਾਂਗੇ, ਪਰ ਇਹ ਮੋਂਟੇ ਕਾਰਲੋ ਵਾਲਿਆਂ ਨੇ ਇਹ ਫੈਕਟਰੀ ਖੋਲੀ ਰੱਖੀ ਹੈ। ਔਰ ਮੈਂ ਕਿਸਾਨ ਭਰਾਵਾਂ ਨੂੰ ਬੇਨਤੀ ਕਰੂੰਗਾ, ਵੀਰੋ ਮੋਂਟੇ ਕਾਰਲੋ ਓਸਵਾਲ ਵਾਲੇ ਨੇ ਇਹ, ਆਜੋ ਫਿਰ ਸਿੱਧੇ ਹੋ ਗਏ, ਜਿਵੇਂ ਅੰਬਾਨੀਆਂ ਦੇ ਸਟੋਰ ਬੰਦ ਕੀਤੇ ਸੀਗੇ, ਇਹਨਾਂ ਦਾ ਸਮਾਨ ਲੈਣਾ ਬੰਦ ਕਰ ਦਿਓ। ਇਹਦਾ ਮਤਲਬ ਸਾਡੇ ਉਲਟ ਨੇ, ਇਹ ਸਾਡੀਆਂ ਗੱਲਾਂ ਨਹੀਂ ਸੁਣਦੇ। ਇਹਨਾਂ ਨੂੰ ਵਪਾਰ ਦੇ ਵਿੱਚ ਘਾਟਾ ਪਾਓ। ਪੰਜਾਬ ਦੇ ਹਰੇਕ ਕਿਸਾਨ ਨੂੰ ਮੈਂ ਬੇਨਤੀ ਕਰੂੰਗਾ, ਹਰੇਕ ਵਪਾਰੀ ਨੂੰ ਬੇਨਤੀ ਕਰੂੰਗਾ, ਇਹਨਾਂ ਤੋਂ ਮਾਲ ਲੈਣਾ ਬੰਦ ਕਰੋ। ਇਹਨਾਂ ਨੂੰ ਅਕਲ ਆ ਜੂਗੀ ਵੀ ਕਿ ਕਿਵੇਂ ਆਪਣਾ ਪੰਜਾਬੀਆਂ ਦਾ ਸਾਥ ਦੇਣਾ ਆ, ਪੰਜਾਬ ਦੇ ਵਿੱਚ ਕੀ ਕਰਨਾ ਹੈ ਕੀ ਨਹੀਂ ਕਰਨਾ। ਇਹਨਾਂ ਨੂੰ ਜਦੋਂ ਵਪਾਰਕ ਸੱਟ ਲੱਗਦੀ ਹੈ ਉਦੋਂ ਇਹ ਸੁਣਦੇ ਨੇ, ਉਂਝ ਨਹੀਂ ਸੁਣਦੇ। ਮੈਂ ਹੱਥ ਜੋੜ ਕੇ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਕਰੂੰਗਾ, ਜਿਹੜੀ ਮਰਜ਼ੀ ਕੰਪਨੀ ਦਾ ਛੋਟੀ ਮੋਟੀ ਦਾ ਸਮਾਨ ਲੈ ਲਓ, ਮੋਂਟੀ ਕਾਰਲੋ ਦਾ ਵੀਰੇ ਬੰਦ ਕਰੋ, ਇਹ ਸਾਡੇ ਨਾਲ ਨਹੀਂ ਹੈਗੇ। ਧੰਨਵਾਦ ਜੀ।
ਫੈਕਟਰੀ ਖੁੱਲੀ ਸੀ, ਕੀ ਕਹਿਣਾ ਚਾਹੁੰਦੇ?
ਇਹ ਫੈਕਟਰੀ ਨੂੰ ਅਸੀਂ ਬੇਨਤੀ ਕਰ ਚੁੱਕੇ ਹਾਂ, ਲੇਕਿਨ ਇਸ ਨੇ ਇਹਦੇ ਤੇ ਕੋਈ ਬਹੁਤਾ ਅਸਰ ਨਹੀਂ ਹੋਇਆ। ਔਰ ਸਵੇਰੇ ਗਏ ਹਾਂ ਤਾਂ ਇਹਨਾਂ ਨੇ ਸਾਨੂੰ ਗੇਟ ਹੀ ਨਹੀਂ ਖੋਲ੍ਹਿਆ।
ਤੇ ਅਸੀਂ ਇਹ ਮੋਂਟੀ ਕਾਰਲੋ ਵਾਲਿਆਂ ਦੀ ਹੈ ਜੀ।
ਕੀ ਨਾਮ ਆ ਫੈਕਟਰੀ?
ਤੇ ਅਸੀਂ ਬਿਲਕੁਲ ਮੈਸੇਜ ਲਾਇਆ ਹੈ ਜੀ।
ਪਹਿਲਾਂ ਇਹਨਾਂ ਨੇ ਮੈਸੇਜ ਲਾਇਆ ਸੀ?
ਮੈਸੇਜ ਤਾਂ ਦੇਖੋ ਹਰ ਇੱਕ ਬੱਚੇ ਬੱਚੇ ਨੂੰ ਪਤਾ ਕਿੰਨੇ ਦਿਨਾਂ ਦਾ ਮੈਸੇਜ ਲੱਗਿਆ ਵੀ ਪੰਜਾਬ ਬੰਦ ਆ। ਤੇ ਉਸ ਤੋਂ ਵੀ ਜਦੋਂ ਅਸੀਂ ਚੱਲ ਕੇ ਖੁਦ ਚੱਲ ਕੇ ਚਲੇ ਗਏ ਉਹਨਾਂ ਕੋਲੇ, ਤੇ ਉਹਨਾਂ ਤੇ ਅਸਰ ਹੋਣਾ ਚਾਹੀਦਾ। ਤੇ
ਜਿਹੜਾ ਹੁਣ ਗੇਟ ਨਹੀਂ ਖੋਲ੍ਹਿਆ ਗਿਆ, ਉਹਦਾ ਵੀ ਕਿੱਦਾਂ ਦੇਖਦੇ?
ਉਹਦਾ ਦੇਖੋ ਅਸੀਂ ਬਾਈਕਾਟ ਕਰਾਂਗੇ ਇਹਦਾ, ਔਰ ਹੋ ਸਕਦਾ ਜੇ ਇੱਕ ਦਿਨ ਦੀ ਬੰਦ ਦੀ ਕਾਲ ਸੀਗੀ ਵੀ ਅਸੀਂ ਇਹਦੀ ਕਈ ਦਿਨ ਬੰਦ ਰਖਾ ਦਈਏ। ਪ੍ਰਸ਼ਾਸਨ ਨੂੰ ਕਹਿ ਦਿੱਤਾ ਗਿਆ, ਅਗਾਹ ਕਰਤਾ ਪ੍ਰਸ਼ਾਸਨ ਨੂੰ। ਤੇ ਕਿਸਾਨ ਵੀਰਾਂ ਨੂੰ ਅਪੀਲ ਇਹ ਕਰਦੇ ਹਾਂ ਅਸੀਂ ਵੀ ਜਿੱਥੇ ਵੀ ਕਿਤੇ ਮੋਂਟੀ ਕਾਰਲੋ ਦੇ ਆਪਾਂ ਨੂੰ ਜਿਹੜੇ ਤੁਸੀਂ ਆਮ ਬ੍ਰਾਂਡਡ ਕੱਪੜੇ ਖਰੀਦਦੇ ਹੋ, ਸਾਰੇ ਵੀਰਾਂ ਨੂੰ ਬੇਨਤੀ ਆ ਵੀ ਉਹਦਾ ਬਾਈਕਾਟ ਕਰੋ।
ਕਿਸਾਨ ਵੀਰਾਂ ਨੂੰ ਕੀ ਅਪੀਲ ਕਰਦੇ ਹੋ?
ਜਦੋਂ ਇਹ ਸਾਡੇ ਨਾਲ ਨਹੀਂ ਤਾਂ ਅਸੀਂ ਇਹਨਾਂ ਦੀਆਂ ਤਿਜੋਰੀਆਂ ਕਿਉਂ ਭਰੀਏ? ਇਹ ਮੇਰੀ ਪੁਰਜੋਰ ਅਪੀਲ ਆ ਕਿਸਾਨ ਵੀਰਾਂ ਨੂੰ, ਸਾਡੇ ਯੂਥ ਨੂੰ ਅਪੀਲ ਆ ਖਾਸ ਕਰਕੇ ਵੀ ਉਹ ਇਸ ਚੀਜ਼ ਦਾ ਧਿਆਨ ਰੱਖਣ।
ਇਹ ਜਿਹੜੀ ਫੈਕਟਰੀ ਹੈ ਕਿੱਥੇ ਦੀ, ਕਿੱਥੇ ਆ?
ਕਿ ਇਹ ਆ ਮੇਰੇ ਪਿਛਲੇ ਪਾਸੇ ਨਜ਼ਰ ਆਉਂਦੀ ਜੀ ਤੁਹਾਨੂੰ, ਇਹ ਬਿਜਲੀਪੁਰ ਪਿੰਡ ਨੂੰ ਚੰਡੀਗੜ੍ਹ ਰੋਡ ਤੋਂ ਬਿਜਲੀਪੁਰ ਨੂੰ ਰੋਡ ਜਾਂਦਾ, ਉਹਦੇ ਤੇ ਸਥਿਤ ਆ। ਤੇ ਰੋਡ ਦੇ ਨਾਲ ਆ ਦੀਵਾਰ ਇਹਨਾਂ ਦੀ ਆ, ਨਾਲ ਪਿਛਲੇ ਪਾਸੇ ਦੇਖ ਸਕਦੇ ਹੋ ਤੁਸੀਂ।